ਪੰਜਾਬੀ ਗਾਇਕ SidhuMooseWala ਦੀ ਅੱਜ ਤੀਜੀ ਬਰਸੀ ਹੈ ਤੇ ਇਸ ਮੌਕੇ ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ ਦੇ ਵਿੱਚ ਇੱਕ ਸ਼ਰਧਾਂਜਲੀ ਸਭਾ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਸਿੱਧੂ ਦੇ ਪ੍ਰਸ਼ੰਸਕਾਂ, ਸਮਰਥਕਾਂ ਅਤੇ ਉਹਨਾਂ ਦੇ ਸਾਰੇ ਪਰਿਵਾਰਕ ਮੈਂਬਰਾਂ ਦੇ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਣ ਦੀ ਉਮੀਦ ਹੈ ਤੇ ਉਹ ਸਾਰੇ ਪਹੁੰਚ ਚੁੱਕੇ ਨੇ। ਤਾਂ ਇਸੇ ਦੌਰਾਨ ਦੱਸ ਦਈਏ ਕਿ SidhuMooseWala ਦੀ ਮਾਂ ਅਤੇ ਉਹਨਾਂ ਦਾ ਛੋਟਾ ਵੀਰ ਨਿੱਕਾ SidhuMooseWala ਵੀ ਪਹੁੰਚਿਆ ਹੈਗਾ ਤੇ ਪਿਤਾ ਬਲਕੌਰ ਸਿੰਘ ਵੀ ਪਹੁੰਚੇ ਨੇ। ਮੂਸੇਵਾਲੇ ਦੀ ਮਾਂ CharanKaur ਸਿੱਧੂ ਦੇ ਛੋਟੇ ਭਰਾ ਸ਼ੁਭਦੀਪ ਨੂੰ ਗੋਦ ਦੇ ਵਿੱਚ ਲੈ ਕੇ ਜਿਹੜੇ ਕਿ ਸ਼ੋਕ ਸਭਾ ਦੇ ਵਿੱਚ ਪਹੁੰਚੀ। ਇਸ ਦੌਰਾਨ ਉਹਨਾਂ ਦੀਆਂ ਅੱਖਾਂ ਨਮ ਸਨ ਤੇ ਉਹ SidhuMooseWala ਦੀ ਤਸਵੀਰ ਦੇਖ ਕੇ ਭਾਵੁਕ ਹੋ ਜਾਂਦੇ ਨੇ ਤੇ ਉਹਨਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਰੁਕ ਨਹੀਂ ਰਹੇ ਤੇ ਉਹਨਾਂ ਨੂੰ ਰੋਂਦਾ ਦੇਖ ਨਿੱਕੇ SidhuMooseWala ਵੀ ਉਹਨਾਂ ਨੂੰ ਵੇਖਦਾ ਹੋਇਆ ਨਜ਼ਰ ਆ ਰਿਹਾ। ਮੀਟਿੰਗ ਦੇ ਵਿੱਚ ਆਉਣ ਵਾਲੇ ਤੋਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਉਸਨੇ ਇੱਕ ਭਾਵੁਕ ਪੋਸਟ ਵੀ ਲਿਖੀ ਸੀਗੀ, ਉਹ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ ਕਿ ਅਸੀਂ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਾਂਗੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਤੇ SidhuMooseWala ਦੀ ਮਾਂ CharanKaur ਨੇ ਇੱਕ ਭਾਵੁਕ ਪੋਸਟ ਵੀ ਲਿਖੀ ਸੀਗੀ। ਉਹਨਾਂ ਨੇ ਲਿਖਿਆ ਸੀਗਾ ਕਿ ਇਹ ਪੋਸਟ ਪੁੱਤਰ ਤੇਰੇ ਨਾਮ ਦੇ ਉੱਤੇ ਲਿਖੀ ਹੈ। ਤਾਂ SidhuMooseWala ਦੀ ਮਾਂ CharanKaur ਨੇ ਲਿਖਿਆ ਹੈਗਾ ਕਿ ਸਿੱਧੂ, ਇੱਕ ਵਾਰ ਤੁਹਾਡਾ ਜਨਮ ਹੋਇਆ ਸੀਗਾ ਅਤੇ ਤੁਸੀਂ 3 ਦਿਨ, 3 ਮਹੀਨੇ ਅਤੇ 3 ਸਾਲ ਦੇ ਸੀ। ਸਾਡੇ ਜੀਵਨ ਦੇ ਵਿੱਚ ਤੁਹਾਡੇ ਪ੍ਰਵੇਸ਼ ਨੇ ਹਰ ਮੁਸ਼ਕਲ ਦੇ ਨਾਲ ਲੜਨ ਦੀ ਸਾਡੀ ਤਾਕਤ ਵਧਾ ਦਿੱਤੀ ਹੈ। ਅਸੀਂ ਹੱਸ ਕੇ ਅਤੇ ਤੁਹਾਡੇ ਚਿਹਰੇ ਦੇ ਵੱਲ ਦੇਖ ਕੇ ਹਰ ਮੁਸ਼ਕਲ ਨੂੰ ਪਾਰ ਕਰ ਲਿਆ, ਪਰ ਅੱਜ 3 ਸਾਲ ਹੋ ਗਏ ਜਦੋਂ ਮੈਂ ਤੁਹਾਡੀਆਂ ਤਸਵੀਰਾਂ ਦੇ ਨਾਲ ਗੱਲ ਕਰ ਰਹੀ ਹਾਂ, ਤੁਹਾਡੇ ਇਨਸਾਫ ਦੀ ਉਡੀਕ ਕਰਦੇ ਹਾਂ। ਉਹਨਾਂ ਨੇ ਅੱਗੇ ਲਿਖਿਆ ਹੈਗਾ ਕਿ ਇਹਨਾਂ 3 ਸਾਲਾਂ ਦੇ ਵਿੱਚ ਜਦੋਂ ਵੀ ਇਨਸਾਫ ਦੀ ਉਮੀਦ ਦੀ ਕਿਰਨ ਦਿਖਾਈ ਤਾਂ ਉਸੇ ਸਮੇਂ ਉਹ ਬੁਰੀ ਤਰ੍ਹਾਂ ਟੁੱਟੀ ਗਈ ਹੈ। ਇਹਨਾਂ 3 ਸਾਲਾਂ ਦੇ ਵਿੱਚ ਸਾਡੇ ਕੇਸ ਦੇ ਨਾਲ ਸੰਬੰਧਿਤ ਸੋਸ਼ਲ ਮੀਡੀਆ ਦੇ ਉੱਤੇ ਵੀ ਬਹੁਤ ਸਾਰੀਆਂ ਇਤਰਾਜ਼ਯੋਗ ਗੱਲਾਂ ਵਾਪਰੀਆਂ। ਇਸ ਕਾਰਨ ਸਖਤ ਕਾਰਵਾਈ ਦੀਆਂ ਸਾਡੀਆਂ ਉਮੀਦਾਂ ਵੀ ਟੁੱਟ ਗਈਆਂ। ਫਿਰ ਵੀ ਅਸੀਂ ਪਿੱਛੇ ਨਹੀਂ ਹਟਾਂਗੇ ਪੁੱਤਰ, ਅਸੀਂ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਦੇ ਰਹਾਂਗੇ। ਸ਼ੁਭ। ਤਾਂ ਇਹ ਭਾਵੁਕ ਪੋਸਟ SidhuMooseWala ਦੀ ਮਾਂ CharanKaur ਨੇ ਲਿਖਿਆ ਹੈ ਤੇ ਉਸ ਤੋਂ ਬਾਅਦ ਉਹ ਸ਼ੋਕ ਸਭਾ ਦੇ ਵਿੱਚ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ SidhuMooseWala ਉਰਫ ਜੋ ਕਿ ਸ਼ੁਭਦੀਪ ਸਿੰਘ ਹੈ, ਤਾਂ SidhuMooseWala ਦਾ 29 ਮਈ 2022 ਨੂੰ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਵਿੱਚ ਅੰਨ੍ਹੇਵਾਹ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ। ਬਿਨਾਂ ਸਿੱਧੂ ਦੱਸਦੇ ਕਿ ਸੁਰੱਖਿਆ ਦੇ ਕਾਲੀ ਥਾਰ ਦੇ ਵਿੱਚ ਕਾਲੀ ਜੋ ਕਿ ਆਪਣੇ ਘਰੋਂ ਨਿਕਲਿਆ ਸੀਗਾ। ਬਦਮਾਸ਼ਾਂ ਨੇ ਉਸ ਨੂੰ ਜਵਾਹਰਕੇ ਪਿੰਡ ਦੇ ਵਿੱਚ ਘੇਰ ਲਿਆ ਅਤੇ 30 ਤੋਂ ਵੱਧ ਗੋਲੀਆਂ ਚਲਾਈਆਂ, ਜਿਨ੍ਹਾਂ ਦੇ ਵਿੱਚ 19 ਗੋਲੀਆਂ SidhuMooseWala ਨੂੰ ਲੱਗੀਆਂ ਤੇ ਉਸ ਦੀ ਮੌਤ ਹੋ ਜਾਂਦੀ ਹੈ।
ਇਸ ਹਮਲੇ ਦੀ ਜ਼ਿੰਮੇਵਾਰੀ ਵੀ ਲਾਰੈਂਸ ਗੈਂਗ ਨੇ ਲਈ ਹੈ, ਪਰ ਇਸ ਤੋਂ ਬਾਅਦ ਹੁਣ ਤੱਕ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਗੈਂਗਸਟਰ ਲਾਰੈਂਸ ਅਤੇ ਗੋਲਡੀ ਬਰਾੜ ਸਮੇਤ ਕੁੱਲ 36 ਲੋਕਾਂ ਨੂੰ ਨਾਮਜ਼ਦ ਕਰਕੇ ਚਾਰਜ ਸ਼ੀਟ ਦਾਖਲ ਕੀਤੀ ਹੈ, ਦਾਇਰ ਕੀਤੀ ਹੈ ਤੇ 30 ਤੋਂ ਵੱਧ ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕਰ ਲਿਆ, ਪਰ ਫਿਰ ਵੀ ਮੁੱਖ ਦੋਸ਼ੀ ਅਜੇ ਵੀ ਸਜ਼ਾ ਤੋਂ ਦੂਰ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਜ SidhuMooseWala ਦੀ ਤੀਜੀ ਬਰਸੀ ਦੀ ਹੈ। ਇਹਨਾਂ 3 ਸਾਲਾਂ ਦੇ ਵਿੱਚ ਸਿੱਧੂ ਦੇ ਛੋਟੇ ਭਰਾ ਦਾ ਵੀ ਜਨਮ ਹੋਇਆ ਹੈ। ਪਿਤਾ ਬਲਕੌਰ ਨੇ ਰਾਜਨੀਤੀ ਦੇ ਵਿੱਚ ਆਉਣ ਅਤੇ ਚੋਣ ਲੜਨ ਦਾ ਐਲਾਨ ਵੀ ਕਰ ਦਿੱਤਾ ਹੈ ਬੀਤੇ ਕੁਝ ਦਿਨਾਂ ਦੇ ਵਿੱਚ। ਇੰਨਾ ਹੀ ਨਹੀਂ, ਸਿੱਧੂ ਦੀ ਮੌਤ ਤੋਂ ਬਾਅਦ ਉਹਨਾਂ ਦੇ 8 ਗਾਣੇ ਵੀ ਰਿਲੀਜ਼ ਹੋ ਚੁੱਕੇ ਨੇ। ਤਾਂ SidhuMooseWala ਬੇਸ਼ੱਕ ਸਰੀਰਕ ਤੌਰ ਦੇ ਉੱਤੇ ਅੱਜ ਸਾਡੇ ਵਿਚਕਾਰ ਨਹੀਂ ਹੈ, ਪਰ ਫਿਰ ਵੀ ਲੋਕ ਅਜੇ ਵੀ ਉਹਨਾਂ ਨੂੰ, ਉਹਨਾਂ ਦਾ ਪਿੰਡ, ਪੂਰਾ ਪੰਜਾਬ, ਦੇਸ਼ ਸਾਰੇ ਬਹੁਤ ਉਹਨਾਂ ਨੂੰ ਯਾਦ ਕਰ ਰਹੇ ਨੇ। ਉਹ ਹਜੇ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰ ਰਹੇ ਨੇ। ਤਾਂ SidhuMooseWala ਦੀ ਮਾਂ CharanKaur ਨਿੱਕੇ ਸਿੱਧੂ ਨੂੰ ਲੈ ਕੇ ਸ਼ੋਕ ਸਭਾ ਦੇ ਵਿੱਚ ਪਹੁੰਚੇ ਨੇ। ਉਹਨਾਂ ਦੇ ਹੰਝੂ ਵੀ ਨਹੀਂ ਰੁਕ ਰਹੇ। ਬਹੁਤ ਹੀ ਭਾਵੁਕ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਸ਼ੋਕ ਸਭਾ ਦੇ ਵਿੱਚ ਹਰ ਇੱਕ ਦੀ ਅੱਖ ਨਮ ਹੈ, ਹਰ ਕੋਈ ਮੂਸੇਵਾਲੇ ਨੂੰ ਯਾਦ ਕਰ ਰਿਹਾ।